ਹੁਕਮ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ ਸੱਚਮੇਲ ਨਿਊਜ਼ ਪੰਜਾਬ। ਮੈਂ ਇਸ ਟਾਈਮ ਸ਼ਤਰਾਣਾ ਦੇ ਵਿੱਚ ਮੌਜੂਦ ਹਾਂ ਔਰ ਇੱਥੇ ਅੱਜ ਜਿਹੜੇ ਆਪਣੇ ਖੇਤੀਬਾੜੀ ਮਹਿਕਮੇ ਦੇ ਉੱਚ ਅਧਿਕਾਰੀ ਨੇ, ਉਹ ਇੱਥੇ ਪਹੁੰਚੇ ਹੋਏ ਨੇ ਔਰ ਇਹ ਕਿਸਾਨਾਂ ਨੂੰ ਸੰਬੋਧਨ ਕਰਦੇ ਹੋਏ ਅ, ਨਜ਼ਰ ਆ ਰਹੇ ਨੇ। ਬਾਕੀ ਇੱਥੇ ਇਹਨਾਂ ਦੇ ਮੇਨ ਜਿਹੜੇ ਆਗੂ ਨੇ, ਉਹ ਵੀ ਇੱਥੇ ਪਹੁੰਚੇ ਹੋਏ ਨੇ ਔਰ ਉੱਚ ਅਧਿਕਾਰੀ ਜਿਹੜੇ ਖੇਤੀਬਾੜੀ ਮਹਿਕਮੇ ਦੇ ਨੇ, ਉਹ ਵੀ ਇੱਥੇ ਪਹੁੰਚੇ ਹੋਏ ਨੇ। ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਤੁਸੀਂ ਇਸੇ ਤਰ੍ਹਾਂ ਸੱਚਮੇਲ ਨਿਊਜ਼ ਪੰਜਾਬ ਦੇ ਨਾਲ ਜੁੜੇ ਰਹੋ।
ਇਹ ਸਾਰੇ ਮੇਨ ਕਾਰਨਵਸ਼ ਜੇ ਕਿਸੇ ਕਿਸਾਨ ਵੀਰ ਦੀ, ਕਿਸੇ ਪਰਿਵਾਰ ਦੀ ਪੈਨਸ਼ਨ ਰੁਕੀ ਹੋਈ ਹੈ ਛੇ ਹਜ਼ਾਰ ਰੁਪਏ ਵਾਲੀ, ਤਾਂ ਆਪਾਂ ਲਗਾਤਾਰ ਤੁਹਾਡੇ ਟਾਈ ਅਪ 'ਚ ਹਰ ਟਾਈਮ ਕੋਸ਼ਿਸ਼ ਹੁੰਦੀ ਹੈ ਕਿ ਹਰ ਇੱਕ ਕਿਸਾਨ ਦੀ ਜਿਹੜੀ ਸਰਕਾਰ ਵੱਲੋਂ ਫੈਸਿਲਿਟੀ ਦਿੱਤੀ ਜਾਂਦੀ ਹੈ, ਉਹ ਤੁਹਾਡੇ ਤੱਕ ਜਲਦੀ ਤੋਂ ਜਲਦੀ ਤੁਹਾਡੇ ਲੋੜ ਮੁਤਾਬਕ ਹੀ ਆਪਾਂ ਖਾਦਾਂ ਦੀ ਵਰਤੋਂ ਕਰੀਏ। ਜਿਹੜਾ ਆਪਾਂ ਖਾਦ ਤੇ ਜਾਂ ਬੇਲੋੜੀਆਂ ਦਵਾਈਆਂ ਤੇ ਫਜ਼ੂਲ ਖਰਚੀ ਹੋ ਜਾਂਦੀ ਹੈ, ਉਹਨੂੰ ਆਪਾਂ ਰੋਕੀਏ, ਸੋ that ਆਪਣਾ ਜਿਹੜਾ ਮਾਰਜਨ ਹੈਗਾ, ਜਿਹੜੀ ਆਮਦਨ ਹੈ ਖੇਤੀ ਤੋਂ, ਉਹ ਆਪਣੀ ਵੱਧ ਸਕੇ। ਤੀਜੇ ਨੰਬਰ ਤੇ ਮੇਰੀ ਲਾਸਟ, ਜਿਵੇਂ ਪ੍ਰਧਾਨ ਸਾਹਿਬ ਨੇ ਜੋ ਹੁਕਮ ਕੀਤਾ, ਨਿਆਲ ਇੱਕ ਬਹੁਤ ਵਧੀਆ ਦਫ਼ਤਰ ਬਣਿਆ ਹੋਇਆ, ਪਰ ਪ੍ਰਧਾਨ ਸਾਹਿਬ ਨੇ ਤੇ ਮੈਂ ਇੱਥੇ ਅੱਜ ਪ੍ਰਧਾਨ ਜੀ ਦੀ ਜਿਹੜਾ ਇਹਨਾਂ ਦਾ ਹੁਕਮ ਹੋਇਆ, ਉਹਦੇ ਤਹਿਤ ਤੁਹਾਡੇ ਨਿਆਲ ਦਾ ਸੋਮਵਾਰ ਤੋਂ ਹੀ ਸਟਾਫ ਬੈਠਣਾ ਸ਼ੁਰੂ ਹੋ ਜਾਊਗਾ ਜੀ। ਕਰਦਾ ਆਪਣੇ ਕਿਸਾਨ ਵੀਰਾਂ ਦਾ, ਮੰਚ ਤੇ ਬੈਠੀ ਮੇਰੀ ਟੈਕਨੀਕਲ ਟੀਮ ਦਾ ਤੇ ਮੰਚ ਤੇ ਵਿਰਾਜਮਾਨ ਇਸ ਇਲਾਕੇ ਦੇ ਮੌਜੂਦ ਕਿਸਾਨ ਵੀਰਾਂ ਦਾ। ਮੇਰੀ ਸਿਰਫ ਦੋ ਹੀ ਬੇਨਤੀਆਂ ਨੇ ਆਪਣੇ ਕਿਸਾਨ ਵੀਰਾਂ ਨੂੰ ਕਿ ਤੁਸੀਂ ਖੇਤੀਬਾੜੀ ਮਹਿਕਮੇ ਨਾਲ ਕਿਉਂ ਜੁੜੋ। ਹਜ਼ਾਰ ਰੁਪਏ ਆਪਾਂ ਸਾਲ ਦਾ ਦੇਣਾ ਹੈ, ਉਹਦੇ ਤਹਿਤ ਸਾਰੇ ਭਰਾਵਾਂ ਨੂੰ ਬੇਨਤੀ ਹੈ, ਜਿਵੇਂ ਚੱਠਾ ਸਾਹਿਬ
ਦੀ ਲੈਬੋਰਟਰੀ ਆ, ਇਹ ਚੱਲਣੀ ਚਾਹੀਦੀ ਹੈ। ਬਿਲਕੁਲ ਠੀਕ ਆ ਜੀ। ਅਸੀਂ ਆਸ ਕਰਦੇ ਹਾਂ ਵੀ ਐਮਐਲਏ ਸਾਹਿਬ ਤੇ ਮੰਤਰੀ ਸਾਹਿਬ ਇਸ ਚੀਜ਼ ਦਾ ਨੋਟਿਸ ਲੈਣਗੇ। ਸਾਡੇ ਵੱਲੋਂ ਵੀ ਖੇਤੀਬਾੜੀ ਵਿਭਾਗ ਵੱਲੋਂ ਕਾਫੀ ਵਾਰ ਇਸ ਲੈਬ ਦੇ ਨਾਲ ਨਾਲ ਸਟਾਫ ਬਾਰੇ ਵੀ ਉੱਪਰ ਲਿਖਿਆ ਜਾਂਦਾ। ਸੋ ਕਿਸਾਨ ਵੀਰੋ, ਇਹ ਗੱਲਾਂ ਜਿਹੜੀਆਂ ਵੀ ਆਪਾਂ ਉਰੇ ਬੈਠ ਕੇ ਕਰਦੇ ਹਾਂ, ਇਹ ਹੁੰਗਾਰਾ ਇਸ ਚੀਜ਼ ਦਾ ਵਧੀਆ ਵੀ ਇੰਨਾ ਵਧੀਆ ਇਕੱਠ ਤੇ ਸ਼ਾਂਤੀ ਨਾਲ ਜਿਹੜਾ ਤੁਸੀਂ ਲੈਕਚਰ ਸੁਣਦੇ ਹੋ, ਸਾਨੂੰ ਖੁਸ਼ੀ ਇਸ ਚੀਜ਼ ਦੀ ਹੁੰਦੀ ਆ ਵੀ ਅਸੀਂ ਦਸ ਰੁਪਏ ਦਾ ਵੀ ਕਿਸੇ ਦਾ ਫਾਇਦਾ ਖਾਣ ਦਾ ਦਸ ਰੁਪਏ ਦਾ ਹੀ ਫਾਇਦਾ ਕਰਕੇ ਜਾਈਏ ਤਾਂ ਸਾਨੂੰ ਉਹ ਇੱਥੇ ਆਉਣ ਦਾ ਸਾਨੂੰ ਪੂਰਾ ਆਪ- ਆਪਣੇ ਆਪ ਤੇ ਮਾਣ ਮਹਿਸੂਸ ਹੁੰਦਾ। ਉਸ ਤੋਂ ਬਾਅਦ ਹੁਣ ਸਾਡੇ ਕੋਲੇ ਸ਼ਾਰਟ ਲਿਸਟ ਹੁੰਦੇ ਹੁੰਦੇ ਇਹ ਘਟ ਰਹੇ ਨੇ। ਜਿਵੇਂ ਜਿਵੇਂ ਸਰਕਾਰ ਇਹਦੇ ਉੱਪਰ ਦੇਖ ਰਹੀ ਆ ਵੀ ਹਰ ਇੱਕ ਬੰਦੇ ਨੇ ਅਪਲਾਈ ਕਰਤਾ, ਜਦੋਂ ਸੁਸਾਇਟੀ ਦੇ ਵਿੱਚ ਫਾਰਮ ਭਰੇ, ਹਰੇਕ ਨੇ ਅਪਲਾਈ ਕੀਤਾ। ਹੁਣ ਇਹਦੇ 'ਚ ਘਰ ਵਾਲੇ ਦਾ ਤੇ ਘਰ ਵਾਲੀ ਦਾ ਆਧਾਰ ਕਾਰਡ ਨਾਲ ਲੱਗਦਾ ਜੀ, ਜਿਹਦੇ ਨਾਮ ਤੇ ਜ਼ਮੀਨ ਆ ਉਹਦੀ ਫਰਦ ਨਾਲ ਲੱਗਦੀ ਆ। ਕੋਈ ਵੀ ਬੰਦਾ ਜਿਹੜਾ ਇਨਕਮ ਟੈਕਸ ਪੇਈ ਹੈਗਾ ਜਾਂ ਸਰਕਾਰੀ ਮੁਲਾਜ਼ਮ ਆ ਜਾਂ ਪੈਨਸ਼ਨਰ ਆ ਜੀ, ਉਹ ਕਿਰਪਾ ਕਰਕੇ ਅਪਲਾਈ ਨਾ ਕਰਿਓ, ਕਿਉਂਕਿ ਇਹਦੇ 'ਚ ਸਾਡਾ ਟਾਈਮ ਖਰਾਬ ਜਾਂਦਾ, ਫਿਰ ਸਾਨੂੰ ਕਹਿੰਦੇ ਨੇ ਵੀ ਉਹਨਾਂ ਤੋਂ ਰਿਕਵਰੀ ਕਰੋ।
ਕਈ ਸਾਡੇ ਕੋਲੇ ਲਿਸਟਾਂ ਆਈਆਂ ਹੋਈਆਂ ਨੇ ਵੀ ਜਿੱਥੇ ਕਿਸਾਨਾਂ ਦੇ ਨਾਮ ਨੇ, ਉਹਨਾਂ ਤੋਂ ਰਿਕਵਰੀ ਕਰੋ ਜੀ ਕਿਸ਼ਤ ਬਾਬਤੋਂ। ਸਾਡਾ ਡਿਪਾਰਟਮੈਂਟ ਇਸ ਕੰਮ ਵਾਸਤੇ ਨਹੀਂ ਹੈਗਾ ਜੀ। ਅਸੀਂ ਕਿਸਾਨਾਂ ਦੇ ਵਿੱਚ ਰਹਿਣਾ ਤੇ ਕਿਸਾਨਾਂ ਨਾਲ ਕੰਮ ਕਰਨਾ, ਖੇਤੀ ਦਾ ਕੰਮ ਕਰਨਾ, ਇਹ ਅਸੀਂ ਸਾਡੇ ਡਿਪਾਰਟਮੈਂਟ ਵੱਲੋਂ ਅਜਿਹਾ ਕੁਝ ਨਹੀਂ ਕੀਤਾ ਜਾਊਗਾ। ਸੋ ਤੁਹਾਡੇ ਵੱਲੋਂ ਸਹੀ ਜਾਣਕਾਰੀ ਮਿਲੇ, ਸਾਡਾ ਵੀ ਟਾਈਮ ਨਾ ਖਰਾਬ ਹੋਵੇ, ਤੁਹਾਡਾ ਵੀ ਨਾ ਟਾਈਮ ਖਰਾਬ ਹੋਵੇ ਤੇ ਜਿਹੜਾ ਹੱਕਦਾਰ ਹੈ ਉਸ ਨੂੰ ਇਹ ਕਿਸ਼ਤ ਦਾ ਲਾਭ ਮਿਲ ਸਕੇ, ਉਹ ਜ਼ਰੂਰ ਜੀ ਇਹ ਅਪਲਾਈ ਕਰੇ। ਹੁਣ ਕਿਸਾਨ ਮੇਲੇ ਮੈਂ ਸ਼ੁਰੂ 'ਚ ਵੀ ਦੱਸੇ ਸੀ, ਚੌਵੀ ਤਰੀਕ ਨੂੰ ਆਪਣੇ ਕ੍ਰਿਸ਼ੀ ਵਿਗਿਆਨ ਕੇਂਦਰ ਆ ਤੇ ਇਸੇ ਤਰ੍ਹਾਂ ਹੀ ਲੁਧਿਆਣੇ ਹੈਗਾ ਜੀ, ਉੱਥੋਂ ਤੁਸੀਂ ਬੀਜ ਉਪਲਬਧ ਕਰਾ ਸਕਦੇ ਹੋ। ਹੁਣ ਮੈਂ ਅੰਤ ਦੇ ਵਿੱਚ ਡਾਕਟਰ ਸਤੀਸ਼ ਕੁਮਾਰ ਜੀ, ਜੋ ਸਾਡੇ ਬਲਾਕ ਖੇਤੀਬਾੜੀ ਅਫਸਰ ਨੇ, ਉਹਨਾਂ ਨੂੰ ਬੇਨਤੀ ਕਰੂੰਗਾ ਕਿ ਤੁਹਾਡੇ ਸਾਰੇ ਕਿਸਾਨ ਵੀਰਾਂ ਨਾਲ ਆਪਣੇ ਵਿਚਾਰ ਸਾਂਝੇ ਕਰਨ। ਡਾਕਟਰ ਸਤੀਸ਼ ਕੁਮਾਰ ਜੀ।
ਇਸ ਕਿਸਾਨ ਸਿਖਲਾਈ ਕੈਂਪ ਨੂੰ ਕਾਮਯਾਬ ਕੀਤਾ ਤੇ ਮੈਂ ਤੁਹਾਡਾ ਦਿਲੋਂ ਰਿਣੀ ਹਾਂ ਤੇ ਮੈਂ ਤੁਹਾਡੇ ਜ਼ਿਆਦਾ ਵਕਤ ਨਹੀਂ ਲੈਣਾ, ਸਿਰਫ ਪੰਜ ਮਿੰਟਾਂ 'ਚ ਹੀ ਆਪਣੀ ਜਿਹੜੀ।
ਸਾਡੇ ਨਾਲ ਇੱਥੇ ਭੌਂ ਪਰਖ ਪ੍ਰਯੋਗਸ਼ਾਲਾ ਬਲਾਕ ਜੋ ਹੈ ਵੀ ਸਮਾਣਾ ਦੇ ਜਿਹੜੇ ਹੈਗੇ ਨੇ, ਉਹ ਉਹ ਵੀ ਇੱਥੇ ਮੌਜੂਦ ਨੇ। ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਸਰ ਜੀ, ਕੀ ਨਾਂ ਹੈ ਤੁਹਾਡਾ ਜੀ?
ਹਾਂਜੀ, ਅਸੀਂ ਭੌਂ ਪਰਖ ਲੈਬੋਰਟਰੀ ਸਮਾਣਾ ਵੱਲੋਂ ਡਿਪਾਰਟਮੈਂਟ ਖੇਤੀਬਾੜੀ ਅਤੇ ਕਿਸਾਨਾਂ ਦੇ ਮਿੱਟੀ ਪਾਣੀ ਦੇ ਸੈਂਪਲ ਟੈਸਟ ਕਰਦੇ ਹਾਂ ਅਤੇ ਉਹਦੇ ਵਿੱਚ ਕਿਸਾਨ ਸਾਨੂੰ ਜੋ ਮਿੱਟੀ ਦਾ ਸੈਂਪਲ ਦਿੰਦਾ ਲਿਆ ਕੇ, ਉਹ ਤਿੰਨ ਦਿਨਾਂ ਦੇ ਵਿੱਚ ਅਸੀਂ ਰਿਪੋਰਟ ਦੇ ਦਿੰਦੇ ਹਾਂ।
ਅੱਛਾ ਜੀ। ਜੀ।
ਕਈ ਵਾਰ ਥੋੜ੍ਹਾ ਟਾਈਮ ਵੀ ਲੱਗ ਜਾਂਦਾ, ਵੈਸੇ ਤਿੰਨ ਦਿਨਾਂ 'ਚ ਦੇ ਦਿੰਦੇ ਹਾਂ। ਪਾਣੀ ਹੈ, ਪਾਣੀ ਦੀ ਜੇ ਸਵੇਰੇ ਰਿਪੋਰਟ ਆ ਗਈ ਤਾਂ ਸ਼ਾਮ ਨੂੰ ਦੇ ਦਿੰਦੇ ਹਾਂ, ਜੇ ਸ਼ਾਮ ਨੂੰ ਆ ਗਈ ਦੂਜੇ ਦਿਨ। ਕਈ ਵਾਰ ਕਿਸਾਨ ਬੋਰ ਜਦੋਂ ਕਰਦਾ, ਉਹ ਪਾਣੀ ਗੰਧਲਾ ਹੁੰਦਾ, ਉਹਨੂੰ ਕਈ ਵਾਰ ਦੋ ਕੁ ਦਿਨ ਲੱਗ ਜਾਂਦੇ ਆ ਫਿਲਟਰ ਕਰਕੇ ਉਹ ਆਪਣਾ ਦੇਣਾ ਹੁੰਦਾ। ਫਿਰ ਫਿਲਟਰ ਕਰਕੇ ਉਹਨੂੰ ਸਾਫ਼ ਕਰੀਦਾ ਪਾਣੀ ਨੂੰ, ਸਾਫ਼ ਕਰਨ ਤੋਂ ਬਾਅਦ ਉਹਨੂੰ ਟੈਸਟ ਕੀਤਾ ਜਾਂਦਾ। ਜਿਹੜੇ ਕਿਸਾਨ ਸਾਡੇ ਆਖੇ ਲੱਗ ਕੇ ਖਾਦ ਪਾਉਂਦੇ ਨੇ, ਉਹਨਾਂ ਨੇ ਵਧੀਆ ਝਾੜ ਪ੍ਰਾਪਤ ਕੀਤਾ। ਹੁਣ ਕਈ ਵਾਰ ਕਿਸਾਨ ਸਾਡੇ ਮੁਤਾਬਕ ਨਹੀਂ ਪਾਉਂਦੇ ਤਾਂ ਉਹ ਯੂਰੀਆ ਕਈ ਵਾਰ ਬਿਨਾਂ ਮਤਲਬ ਦੀ ਪਾਈ ਜਾਂਦੇ ਆ, ਤਿੰਨ ਤਿੰਨ ਕੱਟੇ, ਚਾਰ ਚਾਰ ਕੱਟੇ ਯੂਰੀਏ ਦੇ ਪਾ ਦਿੰਦੇ ਆ, ਡੀ ਏ ਪੀ ਦੇ ਤਿੰਨ ਤਿੰਨ ਪਾ ਦਿੰਦੇ ਆ। ਮੇਰੇ ਕੋਲ ਇਹੋ ਜਿਹੇ ਬੰਦੇ ਵੀ ਆਏ ਆ ਜਿਹੜੇ ਕਹਿੰਦੇ ਕਹਿੰਦੇ ਵੀ ਅਸੀਂ ਡੀ ਏ ਪੀ ਦੇ ਤਿੰਨ ਤਿੰਨ ਕੱਟੇ ਪਾ ਪਾ ਦਿੱਤੇ ਆ। ਅਤੇ ਜਦੋਂ ਕਿ ਡੀ ਏ ਪੀ ਜਿਹੜਾ ਆਪਾਂ ਨੂੰ ਝੋਨੇ ਵਿੱਚ ਤਾਂ ਪਾਉਣ ਦੀ ਲੋੜ ਨਹੀਂ ਹੁੰਦੀ, ਪਰ ਕਈ ਕਿਸਾਨ ਮੇਰੇ ਵੀਰ ਝੋਨੇ ਵਿੱਚ ਵੀ ਪਾਈ ਜਾਂਦੇ ਆ। ਜਦੋਂ ਸਾਡੇ ਕੋਲ ਜਾਂਦਾ ਕਿਸਾਨ ਵੀਰ, ਉਦੋਂ ਅਸੀਂ ਉਹਨਾਂ ਨੂੰ ਦੱਸਦੇ ਹਾਂ ਵੀ ਝੋਨੇ ਦੇ ਵਿੱਚ ਟੈਸਟ ਦੇ ਆਧਾਰ 'ਤੇ ਪਾਓ, ਜੇ ਟੈਸਟ ਰਿਪੋਰਟ ਆਈ ਆ ਤਾਂ ਆਪਾਂ ਡੀ ਏ ਪੀ ਪਾਉਣਾ, ਨਹੀਂ ਨਹੀਂ ਪਾਉਣਾ। ਹਾਂਜੀ,
ਆਪਣੇ ਕਈ ਕਿਸਾਨ ਨੇ ਜਿਹੜੇ ਉਹ ਇਹਨਾਂ ਗੱਲਾਂ ਬਾਰੇ ਸੋਚਦੇ ਕੋਈ ਨਹੀਂ ਹੈਗੇ ਔਰ ਯੂਰੀਆ ਜਿਵੇਂ ਹੈਗਾ ਸਾਰਾ ਸਮਾਨ ਇੱਦਾਂ ਹੀ ਸਿੱਟੀ ਲੱਗੇ ਜਾਂਦੇ ਆ। ਖੁਦ ਮੈਂ ਵੀ ਹੈਗਾ, ਮੈਂ ਵੀ ਤੁਹਾਨੂੰ ਦੱਸਦਾ ਕਿ ਇਹ ਵੀ ਝੋਨੇ ਦੇ ਵਿੱਚ ਅਸੀਂ ਵੀ ਡੀ ਏ ਪੀ ਪਾਇਆ ਇਸ ਵਾਰ ਫਿਰ, ਲੇਕਿਨ ਅਸੀਂ ਅਜੇ ਤੱਕ ਟੈਸਟ ਨਹੀਂ ਕਰਵਾਇਆ ਮਿੱਟੀ ਦਾ, ਹਨਾ ਵੀ ਇਹ ਸਮੇਂ ਸਮੇਂ ਸਿਰ ਵੈਸੇ ਟੈਸਟ ਕਰਾਉਣਾ ਚਾਹੀਦਾ। ਇਹਦੇ ਬਾਰੇ ਤੁਸੀਂ ਕੀ ਕਿਸਾਨਾਂ ਨੂੰ ਕਹਿਣਾ ਚਾਹੋਗੇ?
ਝੋਨੇ ਵਿੱਚ ਨੱਬੇ ਪਰਸੈਂਟ ਡੀ ਏ ਪੀ ਨਹੀਂ ਪੈਂਦਾ, ਉਹ ਵੈਸੇ ਤਾਂ ਸੌ ਹੀ ਹੋਣਾ, ਉੱਥੇ ਹੀ ਪੈਂਦਾ ਜਿੱਥੇ ਸਾਡੀ ਨਾਈਟ੍ਰੋਜਨ ਦੀ ਘਾਟ ਹੋਵੇ। ਜਦੋਂ ਨਾਈਟ੍ਰੋਜਨ ਸਾਡੇ ਖੇਤ 'ਚ ਪੂਰੀ ਆ ਤਾਂ ਉੱਥੇ ਡੀ ਏ ਪੀ ਪਾਉਣ ਦੀ ਸਾਨੂੰ ਲੋੜ ਨਹੀਂ ਹੁੰਦੀ। ਉਹ ਕਿੱਥੋਂ ਪਤਾ ਲੱਗਦਾ? ਉਹ ਮਿੱਟੀ ਟੈਸਟ ਕਰਨ ਤੋਂ ਪਤਾ ਲੱਗਦਾ।
ਜਦੋਂ ਅਸੀਂ ਮਿੱਟੀ ਟੈਸਟ
ਜੇ ਜੇ ਮੰਨ ਲਓ ਕਿਸੇ ਦੀ ਕੋਈ ਮਾੜਾ ਮੋਟਾ ਫਸਲ ਘੱਟ ਨਿਕਲਦੀ ਏ ਤਾਂ ਉਹ ਸਿਰਫ ਮਿੱਟੀ ਜਾਂ ਪਾਣੀ ਨੂੰ ਕਸੂਰਵਾਰ ਨਹੀਂ ਠਹਿਰਾਉਂਦੇ, ਉਹ ਇਹ ਚੀਜ਼ ਕਹਿੰਦੇ ਨੇ ਵੀ ਗੁਆਂਢੀ ਲੱਗਦਾ ਜ਼ਿਆਦਾ ਸਮਾਨ ਪਾ ਗਿਆ, ਅਸੀਂ ਘੱਟ ਪਾਇਆ। ਉਹਨਾਂ ਨੂੰ ਵੀ ਕੀ ਕਹਿਣਾ ਚਾਹੋਗੇ ਤੁਸੀਂ?
ਹੁਣ ਜਿਹੜਾ ਯੂਰੀਆ ਹੈ, ਇਹਨੇ ਝਾੜ ਨਹੀਂ ਵਧਾਉਣਾ, ਇਹਨੇ ਗਰੋਥ ਕਰਨੀ ਆ ਫਸਲ ਦੀ, ਇਹਨੇ ਗਰੋਥ ਕਰਨੀ ਹੈ। ਅਤੇ ਉਹ ਜਦੋਂ ਜ਼ਿਆਦਾ ਪਾਈ ਜਾਂਦੇ ਨੇ, ਫਸਲ ਮੱਲੀ ਜਾਂਦੀ ਹੈ, ਜ਼ਿਆਦਾ ਖਲ ਹੋ ਜਾਂਦਾ, ਅਗਲਾ ਕਹਿੰਦਾ, ਕਿਸਾਨ ਕਹਿੰਦਾ ਬਹੁਤ ਹੋ ਗਈ, ਕਾਲੀ ਹੋ ਗਈ, ਪਰ ਕਈ ਵਾਰ ਝਾੜ ਰਹਿ ਜਾਂਦਾ, ਦਾਣਾ ਮਾਜੂ ਪੈ ਜਾਂਦਾ।
ਵੀ ਜਿੰਨਾ ਹੋ ਸਕਦਾ ਯੂਰੀਆ ਵੀ ਘੱਟ ਤੋਂ ਘੱਟ ਵਰਤਣਾ ਚਾਹੀਦਾ ਹੈ।
ਹਾਂਜੀ, ਹੁਣ ਸਾਡੇ ਕੋਲ ਕੀ ਹੈ, ਅਸੀਂ ਇੱਕ ਕੁਇੰਟਲ ਤੀਹ ਕਿੱਲੋ ਵੱਧ ਤੋਂ ਵੱਧ ਯੂਰੀਆ, ਜੇ ਸਾਡੇ ਕੋਲ ਜ਼ਮੀਨ ਕਮਜ਼ੋਰ ਹੈ, ਇੱਕ ਕੁਇੰਟਲ ਤੀਹ ਕਿੱਲੋ ਯੂਰੀਆ ਦੱਸਦੇ ਹਾਂ, ਅਤੇ ਕਿਸਾਨ ਕਿੰਨਾ ਪਾ ਦਿੰਦੇ ਨੇ? ਡੇਢ ਡੇਢ, ਪੌਣੇ ਪੌਣੇ ਦੋ, ਦੋ ਦੋ ਕੁਇੰਟਲ ਵੀ ਪਾ ਦਿੰਦੇ ਆ।
ਅੱਜ ਇੱਥੋਂ ਕਿੰਨੇ ਕੁ ਮਿੱਟੀ ਦੇ ਜਿਹੜੇ ਸੈਂਪਲ ਤੁਸੀਂ ਲੈ ਕੇ ਚੱਲੇ ਹੋ?
ਇਹ ਅੱਜ ਸਾਡੇ ਕੋਲ ਸੈਂਪਲ, ਇਹ ਸਿਰਫ ਸਾਡੇ ਕੋਲ ਡੈਮੋ ਹੈ, ਅਨਾਉਂਸ ਕੀਤਾ ਸੀ ਪਰ ਲੈ ਕੇ ਕੋਈ ਨਹੀਂ ਆਇਆ ਸਾਡੇ ਕੋਲ।
ਇਹ ਕਿਸਾਨਾਂ ਨੂੰ ਸਿਰਫ ਇਹਦੇ ਬਾਰੇ ਇੱਕ ਪ੍ਰਕਾਰ ਦਾ ਡੈਮੋ ਦਿੱਤਾ ਜਾ ਰਿਹਾ ਅੱਜ ਵੀ ਕਿਸ ਤਰ੍ਹਾਂ ਤੁਸੀਂ ਮਿੱਟੀ ਦਾ ਨਮੂਨਾ ਲੈਣਾ ਹੈ ਅਤੇ ਕਿਸ ਤਰ੍ਹਾਂ ਉਹਨੂੰ ਤੁਸੀਂ ਚੈੱਕ ਕਰਵਾਉਣਾ ਹੈ।
ਜੀ ਜੀ
ਅਤੇ ਭੂਮੀ ਪਰਖ ਲੈਬੋਰਟਰੀ ਸਮਾਣਾ ਦੇ ਵਿੱਚ ਮਤਲਬ ਜਿਵੇਂ ਮਿੱਟੀ ਦੀ ਟੈਸਟਿੰਗ ਹੁੰਦੀ ਹੈ, ਕਿਸਾਨ ਵੀਰਾਂ ਨੂੰ ਐਡਰੈਸ ਵਗੈਰਾ ਦੇ ਕੇ ਇਹ ਸਮਝਾਇਆ ਗਿਆ ਵੀ ਕਿਸ ਤਰ੍ਹਾਂ ਤੁਸੀਂ ਉੱਥੇ ਮਿੱਟੀ ਦੇ ਸੈਂਪਲ ਪਹੁੰਚ ਦੇ ਸਕਦੇ ਹੋ। ਜਿਸ ਤਰ੍ਹਾਂ ਆਪਾਂ ਨੂੰ ਆਪਣੇ ਸਰੀਰ ਦੇ ਤੱਤਾਂ ਦੀ ਲੋੜ ਹੈ, ਉਸ ਤਰ੍ਹਾਂ ਹੀ ਮਿੱਟੀ ਆਪਣੀ ਮਾਂ ਹੈ, ਜਿਸ ਨੇ ਸਾਨੂੰ ਮਤਲਬ ਜਿੱਥੋਂ ਆਪਾਂ ਨੂੰ ਆਮਦਨ ਹੁੰਦੀ ਹੈ ਅਤੇ ਜਿਸ ਨੇ ਆਪਾਂ ਨੂੰ ਅਨਾਜ ਪੈਦਾ ਕਰਨਾ। ਅਨਾਜ ਪੈਦਾ, ਉਹੀ ਅਨਾਜ ਤਰ੍ਹਾਂ ਤਰ੍ਹਾਂ ਦੀ ਮੰਡੀਆਂ ਦੇ ਵਿੱਚ ਜਾਣਾ, ਉੱਥੋਂ ਆਮਦਨ ਹੋਣੀ, ਆਪਣਾ ਘਰ ਚੱਲਦਾ, ਵੀ ਉਹਦੀ ਸਿਹਤ ਵੀ ਉਨੀ ਹੀ ਜ਼ਰੂਰੀ ਹੈ ਜਿਸ ਤਰ੍ਹਾਂ ਆਪਣੇ ਸਰੀਰ ਦੀ ਹੈ।
ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ।
ਅਤੇ ਇਸੇ ਸੰਬੰਧ ਦੇ ਵਿੱਚ ਮਿੱਟੀ ਨੂੰ ਸਹੀ ਮਾਇਨੇ ਦੇ ਵਿੱਚ ਚੈੱਕ ਕਰਵਾ ਕੇ ਲੋੜੀਂਦੇ ਤੱਤਾਂ ਦੀ ਹੀ ਵਰਤੋਂ ਕਰੀ ਜਾਵੇ।
ਇੱਥੇ ਪਹੁੰਚੇ ਮੇਰੇ ਨਗਰ ਦੇ ਆਂਢ ਗੁਆਂਢ ਪਿੰਡਾਂ ਦੇ ਕਿਸਾਨ ਆਏ ਨੇ, ਸਾਰਿਆਂ ਦਾ ਇੱਥੇ ਪਹੁੰਚਣ ਤੇ ਜੀ ਆਇਆਂ।
ਜਿਵੇਂ ਯੂਰੀਏ ਦੀ ਮਾਤਰਾ ਆਪਾਂ ਕਹਿ ਦਿੰਦੇ ਹਾਂ, ਯੂਰੀਆ ਇੱਕ ਸਲੋ ਪੁਆਇਜ਼ਨ ਹੈ, ਵੀ ਘੱਟੋ ਘੱਟ ਯੂਰੀਏ ਦੀ ਮਾਤਰਾ ਨੂੰ ਘਟਾ ਕੇ ਅਤੇ ਹਰੀ ਖਾਦਾਂ ਦੀ ਵਰਤੋਂ ਕੀਤੀ ਜਾਵੇ, ਦੇਸੀ ਤਰੀਕੇ ਵਰਤੇ ਜਾਣ ਤਾਂ ਜੋ ਝਾੜ ਵੀ ਵੱਧ ਪ੍ਰਾਪਤ ਹੋ ਸਕੇ ਅਤੇ ਵਾਤਾਵਰਨ ਨੂੰ ਵੀ ਪ੍ਰਦੂਸ਼ਿਤ ਹੋਣ ਤੋਂ ਬਚਾਇਆ ਜਾ ਸਕੇ ਜੀ।
ਡਾਕਟਰ ਸਤੀਸ਼ ਕੁਮਾਰ ਜੀ ਬਲਾਕ ਖੇਤੀਬਾੜੀ ਅਫਸਰ ਆਪਣੀ ਪੂਰੀ ਟੀਮ ਨਾਲ ਆਏ ਨੇ, ਉਹਨਾਂ ਦਾ ਇੱਥੇ ਪਹੁੰਚਣ ਤੇ ਧੰਨਵਾਦ। ਇੱਕ ਪੰਜਾਬੀ ਦਾ ਅਖਾਣ ਹੈ, ਸੌ ਕੋਹ ਦਰਿਆ ਤੰਬਾ ਮੋਢੇ ਤੇ।
ਜਿੱਦਾਂ ਕੁਛ ਬੰਦੇ ਮੂੰਗੀ ਬੀਜ ਕੇ ਮੂੰਗੀ ਨੂੰ ਵਿੱਚ ਵਾਹ ਕੇ ਕੱਦੂ ਕਰਦੇ ਨੇ, ਇਹ ਚੀਜ਼ ਵਧੀਆ ਵੈਸੇ?
ਮੇਰੇ ਸਤਿਕਾਰਯੋਗ ਚਾਚਾ ਜੀ ਨੇ ਬੜੀਆਂ ਸੋਹਣੀਆਂ ਗੱਲਾਂ ਕੀਤੀਆਂ ਨੇ।
ਹਾਂ, ਇਹ ਚੀਜ਼ ਵਧੀਆ ਜੀ, ਹਰੀ ਖਾਦ ਦੇ ਤੌਰ 'ਤੇ ਕੰਮ ਕਰਦੀ ਹੈ ਜਿਵੇਂ।
ਡੀਏਪੀ ਦੀ ਸ਼ੋਰਟ ਨਹੀਂ ਆਉਣ ਦਿੰਦੇ, ਤੁਹਾਡਾ ਵਾਅਦਾ ਕਰਦੇ ਆ।
ਪਰ ਇਹਦੇ ਨਾਲ ਇਹ ਹੈ ਜੀ, ਦੇਖੋ, ਜਦੋਂ ਤੱਕ ਆਪਾਂ ਨੂੰ ਮਿੱਟੀ ਦੀ ਸਹੀ ਨੌਲੇਜ ਨਹੀਂ ਹੋਊਗੀ, ਤੱਤਾਂ ਦੀ ਸਹੀ ਜਾਣਕਾਰੀ ਨਹੀਂ ਹੋਊਗੀ, ਜਿਵੇਂ ਦਸ ਪ੍ਰਕਾਰ ਦੇ ਮਿੱਟੀ ਦੇ ਮੇਨ ਤੱਤ ਨੇ, ਜ਼ਿੰਕ ਹੋ ਗਿਆ, ਫਾਸਫੋਰਸ ਹੋ ਗਿਆ, ਆਪਣਾ ਨਾਈਟ੍ਰੋਜਨ ਹੋ ਗਈ, ਸਲਫਰ ਵਗੈਰਾ, ਹੋਰ ਕਈ ਤਰ੍ਹਾਂ ਦੇ ਤੱਤ ਨੇ।
ਐਮਐਲਏ ਸਾਹਿਬ ਨੇ ਆਉਣਾ ਸੀਗਾ, ਕੋਈ ਰੁਝੇਵਿਆਂ ਕਰਕੇ ਉਹ ਨਹੀਂ ਆ ਸਕੇ ਤੇ ਉਹਨਾਂ ਨੇ ਮੇਰੇ ਵੀਰ ਡਿਊਟੀ ਲਈ, ਕਹਿੰਦੇ ਵੀ ਤੁਸੀਂ ਵੇਖਿਓ ਇੱਥੇ। ਬਾਕੀ ਗੱਲ ਜਿਹੜੀ ਆਪਾਂ ਰਹਿੰਦ ਖੂੰਹਦ ਦੀ ਕਰਦੇ ਆ, ਗੱਲਾਂ ਤਾਂ ਬਹੁਤ ਨੇ ਕਰਨ ਵਾਲੀਆਂ, ਪਰ ਜਿਵੇਂ ਪ੍ਰਧਾਨ ਜੀ ਨੇ ਗੱਲ ਕੀਤੀ ਕਿ ਨਿਆਤ ਤੋਂ, ਤੇ ਡਾਕਟਰ ਸਾਹਿਬ ਨੇ ਮੌਕੇ ਤੇ ਹੱਲ ਕੀਤਾ।
ਇਹਨਾਂ ਸਭ ਦੀ ਜਾਣਕਾਰੀ ਇੱਕ ਕਿਸਾਨ ਨੂੰ ਹੋਣੀ ਜ਼ਰੂਰੀ ਹੈ। ਕਿਸਾਨ ਭਰਾ ਕੀ ਕਰਦੇ ਨੇ, ਉਹ ਦੇਖਾ ਦੇਖੀ 'ਚ ਵੀ ਨਾਲ ਦੀ ਫਸਲ ਦਾ ਝਾੜ ਵੱਧ ਹੈ, ਉਸੇ ਤਰ੍ਹਾਂ ਆਪ ਯੂਰੀਏ ਦੀ ਮਾਤਰਾ ਇੱਕ ਇੱਕ ਕਿੱਲੇ ਦੇ ਵਿੱਚ ਚਾਰ ਚਾਰ ਗੱਟੇ ਯੂਰੀਏ ਦੀ ਮਾਤਰਾ, ਤਿੰਨ ਤਿੰਨ ਚਾਰ ਚਾਰ, ਝਾੜ ਵੱਧ ਪ੍ਰਾਪਤ ਕਰਨ।
ਪਿਛਲੀਆਂ ਸਰਕਾਰਾਂ ਦੀ ਨਲਾਇਕੀ ਸਾਨੂੰ ਝੱਲਣੀ ਪੈ ਰਹੀ ਹੈ। ਜੇ ਉਹਨਾਂ ਨੇ ਭਰਤੀਆਂ ਕੀਤੀਆਂ ਹੁੰਦੀਆਂ ਤਾਂ ਅੱਜ ਕੋਈ ਡਿਪਾਰਟਮੈਂਟ ਕਮੀ ਨਾ ਹੁੰਦੀ। ਚਲੋ ਇਹ ਵਿਸ਼ਾ ਲੱਗ ਗਿਆ, ਆਪਾਂ ਉਸ ਪਾਸੇ ਨਾ ਜਾਈਏ।
ਇਹਦੇ ਨਾਲ ਕੀ ਹੈ, ਯੂ ਮਿੱਟੀ ਨੂੰ ਉਹਦੀ ਲੱਤ ਲੱਗ ਜਾਂਦੀ ਹੈ, ਜਿਵੇਂ ਆਪਾਂ ਅਡਿਕਟਡ ਹੋ ਜਾਂਦੇ ਕਿਸੇ ਚੀਜ਼ ਦੇ।
ਅਜੇ ਝੋਨਾ ਮਿਸ ਯਾਨੀ ਕਿ ਸਾਰੇ ਤੇ ਨਹੀਂ ਆਇਆ, ਆਪਾਂ ਲੋਕਾਂ ਨੂੰ ਡਰਾਈਏ ਨਾ, ਡੀਏਪੀ ਸਭ ਨੂੰ ਕਰ ਦਿਆਂਗੇ, ਕੋਈ ਗੱਲ ਨਹੀਂ, ਸਮਾਂ ਆਉਣ ਦਿਓ।
ਪਰ ਇਹ ਕੀ ਹੈ, ਹੌਲੀ ਹੌਲੀ ਕਰਕੇ ਮਿੱਟੀ ਨੂੰ ਖੋਖਲਾ ਕਰ ਦਿੰਦੀ ਹੈ। ਤਾਂ ਵੱਧੋ ਵੱਧ ਉਹਨਾਂ ਤਰੀਕਿਆਂ ਦੀ ਹੀ ਮਤਲਬ ਵਰਤੋਂ ਕਰੀ ਜਾਵੇ, ਪਾਣੀ ਵੀ ਸਮੇਂ ਸਿਰ ਚੈੱਕ ਕਰਾਇਆ ਜਾਵੇ ਤਾਂ ਜੋ ਮਿੱਟੀ ਨੂੰ ਪੂਰਾ ਸਾਂਭ ਸੰਭਾਲ ਕੇ ਰੱਖਿਆ ਜਾਵੇ।
ਅਜੇ ਦੋ ਕਿੱਲੇ ਪਏ ਆ ਕਣਕ ਦੀ ਬਿਜਾਈ ਦੇ ਵਿੱਚ, ਇੱਦਾਂ ਦੀ ਕੋਈ ਗੱਲ ਨਹੀਂ। ਮੈਂ ਡਾਕਟਰ ਸਾਹਿਬ ਨੂੰ ਬੇਨਤੀ ਕਰਦਾ, ਤੁਸੀਂ ਤੁਰੰਤ ਅਫਸਰ ਲਿਖ ਕੇ ਤੇ ਜਿਹੜੀ ਡੀਏਪੀ ਦੀ ਸਾਡੀ ਗੱਲ ਹੈ ਉਹ ਵੀ ਪਹੁੰਚਾਇਓ, ਪਰ ਇੱਦਾਂ ਦੀ ਗੱਲ ਕੋਈ ਨਹੀਂ, ਤੁਹਾਨੂੰ ਵਿਸ਼ਵਾਸ ਦਿਵਾਉਂਦੇ ਆ ਕਿਸੇ ਦਾ ਵੀ ਇੱਕ ਕਿੱਲਾ ਵੀ ਬਿਨਾਂ ਡੀਏਪੀ ਤੋਂ ਨਹੀਂ ਬੀਜਿਆ ਜਾਏਗਾ।
ਬੋਰ ਦੇ ਪਾਣੀ ਦੀ ਅਸੀਂ ਸੈਂਪਲ ਲੈਣ ਦਾ ਤਰੀਕਾ ਦੱਸਦੇ ਹਾਂ ਵੀ ਕੱਚ ਦੀ ਬੋਟਲ ਜਾਂ ਪਲਾਸਟਿਕ ਦੀ ਬੋਟਲ 'ਚ ਅੱਧਾ ਘੰਟਾ ਬੋਰ ਚਲਾ ਕੇ ਪਾਣੀ ਲਿਆ ਜਾਵੇ ਅਤੇ ਉਹ ਪਾਣੀ ਨੂੰ ਨੇੜੇ ਲੱਗਦੀ ਲੈਬੋਰਟਰੀ, ਜਿਵੇਂ ਆਪਣਾ ਭੂਮੀ ਪਰਖ ਲੈਬੋਰਟਰੀ ਸਮਾਣਾ ਜੀ ਜਾਂ ਪਟਿਆਲਾ, ਜਿੱਥੇ ਵੀ ਤੁਹਾਨੂੰ ਨੇੜੇ ਲੱਗਦੀ ਹੈ, ਉਸ ਲੈਬੋਰਟਰੀ 'ਚ ਸੈਂਪਲ ਪਹੁੰਚਾਇਆ ਜਾਵੇ ਅਤੇ ਉਹਦੀ ਰਿਪੋਰਟ ਇੱਕ ਦਿਨ ਦੇ ਅੰਦਰ, ਦੋ ਦਿਨਾਂ ਦੇ ਅੰਦਰ ਰਿਪੋਰਟ ਸੰਬੰਧਿਤ ਕਿਸਾਨ ਨੂੰ ਦਿੱਤੀ ਜਾਂਦੀ ਹੈ, ਜਿਹਦਾ ਕੋਈ ਖਰਚਾ ਨਹੀਂ।
ਮੇਰਾ ਨੰਬਰ ਨੋਟ ਕਰ ਲਿਓ, ਮੈਨੂੰ ਫੋਨ ਆਣ ਕੇ, ਇੱਦਾਂ ਦੀ ਕੋਈ ਗੱਲ ਨਹੀਂ। ਬਾਕੀ ਜਿੰਨੇ ਵੀ ਆਏ ਆ, ਜੋ ਮੇਰੇ ਨਾਲ ਪੱਤਰਕਾਰ ਸਾਹਿਬ ਆਏ ਆ, ਪੁਲਿਸ ਮੁਲਾਜ਼ਮ ਆਏ ਆ, ਕਿਸਾਨ ਆਗੂ ਆਏ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੇਰੇ ਪਿੰਡ ਤੋਂ, ਮੇਰੇ
ਇਹ ਕੈਂਪ ਲਗਾਉਣ ਦਾ ਸਾਡਾ ਮਕਸਦ ਕੀ ਹੈ ਜੀ? ਮਾਣਯੋਗ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਨਿਰਦੇਸ਼ਾਂ ਅਨੁਸਾਰ ਅਨੁਸਾਰ ਆ ਮਾਨ ਸਰਕਾਰ ਤੁਹਾਡੇ ਦੁਆਰ, ਇਹ ਕੈਂਪ ਅਸੀਂ ਆਰਗੇਨਾਈਜ਼ ਕਰਦੇ ਹਾਂ ਜਗ੍ਹਾ ਜਗ੍ਹਾ ਤੇ ਜਾ ਕੇ, ਤਾਂ ਕਿ ਲੋਕਾਂ ਨੂੰ ਜਾਗਰੂਕ ਕੀਤਾ ਜਾਵੇ ਵੀ ਇਹ ਸਕੀਮ ਵੀ ਹੈ। ਮਿੱਟੀ ਦੀ ਫੀਸ ਸਿਰਫ ਇੱਕ ਰੁਪਈਆ ਹੈ, ਮਤਲਬ ਜੋ ਅਸੀਂ ਪ੍ਰਾਪਤ ਕਰਦੇ ਹਾਂ ਕਿਸਾਨ ਤੋਂ, ਪਾਣੀ ਬਿਲਕੁਲ ਫ੍ਰੀ ਹੈ ਜੀ। ਹਾਂ, ਇਹ ਇੱਕ ਪ੍ਰਕਾਰ ਦਾ ਮਹਿਕਮੇ ਦਾ ਨਾਮ ਹੀ ਸਾਡਾ ਇਹੀ ਹੈ, ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ, ਸਿਰਫ ਕਿਸਾਨ ਦੀ ਭਲਾਈ ਕਰਨੀ ਜੀ, ਭਲਾਈ ਬਾਰੇ ਹੀ ਸੋਚਣਾ।
ਤੁਹਾਡਾ ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਡਾਕਟਰ ਸਾਹਿਬ, ਅੱਜ ਜਿਹੜਾ ਤੁਸੀਂ ਕੈਂਪ ਲਾਇਆ ਜੀ, ਕਿਸਾਨਾਂ ਨੂੰ ਸਿਖਲਾਈ ਸਿਖਲਾਈ ਦਿੱਤੀ ਹੈ ਰਹਿੰਦ ਖੂੰਹਦ ਦੇ ਸੰਬੰਧ ਵਿੱਚ, ਤੇ ਜ਼ਿਮੀਂਦਾਰਾਂ ਨੇ ਸੁਣਿਆ ਵੀ ਬਹੁਤ ਧਿਆਨ ਦੇ ਨਾਲ ਹੈ। ਉਸ ਸੰਬੰਧ ਵਿੱਚ ਹੋਰ ਤੁਸੀਂ ਕੀ ਜ਼ਿਮੀਂਦਾਰਾਂ ਨੂੰ ਜਿਹੜਾ ਆਪਣਾ ਕਹਿਣਾ ਚਾਹੁੰਦੇ ਹੋ?
ਦੇਖੋ, ਇਹ ਪੰਜਾਬ ਸਰਕਾਰ ਦਾ ਇੱਕ ਉਪਰਾਲਾ ਹੈਗਾ ਜੀ ਕਿ ਆਪਾਂ ਪਿੰਡ ਪਿੰਡ ਲੈਵਲ 'ਤੇ ਜਾ ਕੇ ਕਿਸਾਨਾਂ ਨੂੰ ਸਿਰਫ ਉਹਨਾਂ ਨੂੰ ਉਚੇਚੇ ਤੌਰ 'ਤੇ ਇੱਕ ਦੁਬਾਰੇ ਚੇਤੇ ਕਰਾਉਣ ਵਾਲੀ ਗੱਲ ਹੈ। ਕਿਸਾਨ ਬਹੁਤ ਸਿਆਣਾ ਹੈ ਮੇਰੇ ਪੰਜਾਬ ਦਾ ਅਤੇ ਉਹ ਬਹੁਤ ਭਲੀ ਭਾਂਤ ਜਾਣੂ ਹੈ ਕਿ ਜੇ ਝੋਨੇ ਦੀ ਪਰਾਲੀ ਨੂੰ ਅੱਗ ਲਾਈ ਜਾਂਦੀ ਹੈ, ਉਹਦੇ ਕੀ ਕੀ ਨੁਕਸਾਨ ਨੇ ਜੀ ਅਤੇ ਉਹਨੂੰ ਕਿਵੇਂ ਮੈਨੇਜ ਕਰਨਾ। ਇੱਕ ਜਸਟ ਉਹਨਾਂ ਨੂੰ ਰਿਵਾਈਵ ਕਰਾਉਣ ਦੇ, ਰਿਮਾਇੰਡ ਕਰਾਉਣ ਦੇ ਤੌਰ 'ਤੇ ਜਿਹੜਾ ਹੈਗਾ ਅੱਜ ਆਪਾਂ ਪਿੰਡ ਸ਼ੁਤਰਾਣਾ ਵਿਖੇ ਬਲਾਕ ਪੱਧਰੀ ਕੈਂਪ ਲਗਾਇਆ ਸੀਗਾ, ਜਿਸ ਦੇ ਵਿੱਚ ਘੱਟੋ ਘੱਟ ਹੀ ਤਿੰਨ ਸੌ ਫਾਰਮਰਜ਼ ਨੇ ਹਿੱਸਾ ਲਿਆ।
ਇਹਦਾ ਅ, ਕਿਸਾਨਾਂ ਨੂੰ ਸ਼ੰਕਾ ਹੈ ਕਿ ਡੀਏਪੀ ਨਹੀਂ ਮਿਲ ਰਹੀ, ਉਹਦਾ ਕੋਈ ਸਮਾਧਾਨ ਹੈ?
ਦੇਖੋ, ਹਲੇ ਕਿਸਾਨ ਥੋੜ੍ਹਾ ਜਿਹਾ ਅਗਰੈਸਿਵ ਕਹਿ ਸਕਦੇ ਹਾਂ ਆਪਾਂ, ਕਿਉਂਕਿ ਕਿਸਾਨ ਜਿਹੜਾ ਪੰਜਾਬ ਦਾ ਹੈਗਾ ਉਹ ਬਹੁਤ ਹੀ ਅਗਰੈਸਿਵ ਤੌਰ 'ਤੇ ਕੰਮ ਕਰਦਾ ਹੈ ਅਤੇ ਬੜੀ ਅਡੈਪਟੇਬਿਲਿਟੀ ਹੈਗੀ ਫਾਰਮਰਸ ਦੀ। ਅਤੇ ਡੀ ਏ ਪੀ ਜਦੋਂ ਹਾਲੇ ਦੇਖੋ ਡੇਢ ਕੁ ਮਹੀਨੇ ਦਾ ਸਮਾਂ ਹੈਗਾ, ਡੀ ਏ ਪੀ ਸਰਕਾਰ ਵੱਲੋਂ ਜੰਗੀ ਪੱਧਰ 'ਤੇ ਉਪਰਾਲੇ ਕੀਤੇ ਜਾ ਰਹੇ ਨੇ ਜੀ ਅਤੇ ਹਰ ਇੱਕ ਕਿਸਾਨ ਨੂੰ ਲੋੜ ਮੁਤਾਬਕ ਜਿਹੜਾ ਡੀ ਏ ਪੀ ਹੈ ਉਹ ਅਵੇਲੇਬਲ ਕਰਾਇਆ ਜਾਊਗਾ। ਕੋਈ ਘਬਰਾਉਣ ਦੀ ਲੋੜ ਨਹੀਂ, ਕੋਈ ਕਿਸਾਨਾਂ ਨੂੰ ਕਿਸੇ ਤਰ੍ਹਾਂ ਤੋਂ ਵੀ ਚਿੰਤਿਤ ਹੋਣ ਦੀ ਜ਼ਰੂਰਤ ਨਹੀਂ ਸਰ।
ਜਿਹੜੇ ਝੋਨੇ ਦੇ ਹੁਣ ਮੌਜੂਦਾ ਹਾਲਾਤ ਆ, ਜਿਵੇਂ ਨਿਸਾਰੇ ਤੇ ਆ ਗਿਆ ਝੋਨਾ, ਤਾਂ ਉਹਨਾਂ ਨੂੰ ਕੋਈ ਬਿਮਾਰੀਆਂ, ਉਹਨਾਂ ਬਾਰੇ ਕਿਸਾਨਾਂ ਨੂੰ ਜਾਗਰੂਕ ਕੀਤਾ?
ਹਾਂਜੀ ਹਾਂਜੀ ਦੇਖੋ, ਲਗਾਤਾਰ ਸਰਵੇ ਜਿਹੜਾ ਡਿਪਾਰਟਮੈਂਟ ਵੱਲੋਂ ਲਗਾਤਾਰ ਸਰਵੇ ਜਾਰੀ ਹੈ। ਕਿਸਾਨ ਵੀਰਾਂ ਨੂੰ ਵੀ ਬੇਨਤੀ ਕੀਤੀ ਜਾਂਦੀ ਹੈ, ਗੁਰਦੁਆਰਾ ਸਾਹਿਬ 'ਚ ਵੀ ਅਨਾਉਂਸਮੈਂਟ ਕਰਾਈ ਜਾਂਦੀ ਹੈ ਕਿ ਪਿੰਡਾਂ ਵਿੱਚ ਲਗਾਤਾਰ ਆਪਣਾ ਨਿਰੀਖਣ ਕਰਨ, ਜੇ ਕਿਸੇ ਤਰ੍ਹਾਂ ਦੀ ਪ੍ਰੋਬਲਮ ਆਉਂਦੀ ਹੈ ਤਾਂ ਖੇਤੀਬਾੜੀ ਮਹਿਕਮੇ ਨਾਲ ਤਾਲਮੇਲ ਕੀਤਾ ਜਾਵੇ। ਪਰ ਅੱਜ ਦੀ ਡੇਟ ਵਿੱਚ ਜਿਹੜਾ ਹੈਗਾ ਬਹੁਤ ਹੀ ਵਧੀਆ ਝੋਨਾ ਖੜ੍ਹਾ ਹੈ ਜੀ ਅਤੇ ਆਪਾਂ ਆਸ ਕਰਦੇ ਹਾਂ ਪਰਮਪਿਤਾ ਪਰਮਾਤਮਾ ਤੋਂ ਕਿ ਪਿਛਲੇ ਸਾਲ ਨਾਲੋਂ ਵੀ ਐਤਕੀ ਆਪਣਾ ਵੱਧ ਝਾੜ ਨਿਕਲੇ ਜੀ।
ਜੀ, ਧੰਨਵਾਦ ਜੀ ਤੁਹਾਡਾ।
ਜੀ ਬੂਟਾ ਸਿੰਘ ਜੀ, ਅੱਜ ਜਿਹੜਾ ਤੁਸੀਂ ਇਹ ਸਿਖਲਾਈ ਕੈਂਪ ਲਗਾਇਆ ਹੈ, ਬਹੁਤ ਹੀ ਸਕਸੈਸਫੁਲ ਰਿਹਾ ਹੈ, ਤੁਹਾਡੀ ਬਹੁਤ ਮਿਹਨਤ ਹੈ। ਤੁਸੀਂ ਜ਼ਿਮੀਂਦਾਰਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ਡਾਕਟਰ ਸਾਹਿਬ ਧੰਨਵਾਦ ਕਰਨਾ ਵੀ ਉਹਨਾਂ ਨੇ ਸਾਡਾ ਨਗਰ ਚੁਣਿਆ। ਇਹ ਪਹਿਲੀ ਵਾਰ ਹੋਇਆ ਜਿਹੜਾ ਬਲਾਕ ਪੱਧਰੀ ਜਿਹੜਾ ਕੈਂਪ ਲੱਗਿਆ, ਉਹਦੇ ਵਿੱਚ ਸਾਡੇ ਪਿੰਡ ਨੂੰ ਮਤਲਬ ਸ਼ਾਮਲ ਕੀਤਾ ਗਿਆ। ਤੇ ਧੰਨਵਾਦ ਹੈ ਪੂਰੀ ਟੀਮ ਦਾ ਜਿਨ੍ਹਾਂ ਨੇ ਮਿਹਨਤ ਕੀਤੀ, ਕੁਲਵੰਤ, ਵਿਕਰਮ ਨਾਲ ਇਹਨਾਂ ਨੇ ਸਾਰੇ ਜਿਹੜੇ ਮਹਿਕਮੇ ਦੇ ਆਏ ਸੀਗੇ ਸਾਡੇ ਵੀਰ, ਉਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਜੋ ਅੱਜ ਤਿੰਨ ਸੌ ਸਾਢੇ ਤਿੰਨ ਸੌ ਜ਼ਿਮੀਂਦਾਰ ਇੱਥੇ ਪਹੁੰਚਿਆ।
ਅਤੇ ਜਿਹੜੀਆਂ ਸਮੱਸਿਆਵਾਂ ਸਾਡੀਆਂ ਨੇ ਆਉਣ ਵਾਲੇ ਡੇਢ ਕੁ ਮਹੀਨੇ ਤੱਕ ਆਉਣੀਆਂ ਨੇ, ਉਹਦੇ ਵਿੱਚ ਜਿਹੜਾ ਸਭ ਤੋਂ ਵੱਡੀ ਹੁੰਦੀ ਗੱਲ ਵੀ ਝੋਨੇ ਦੀ ਰਹਿੰਦ ਖੂੰਹਦ ਦੀ ਸੰਭਾਲ ਕਰਨੀ ਬਹੁਤ ਔਖੀ ਹੋ ਜਾਂਦੀ ਹੈ, ਕਿਉਂਕਿ ਮਸ਼ੀਨਰੀ ਜਿਹੜੀ ਹੈ, ਵੱਡੀ ਮਸ਼ੀਨਰੀ ਛੋਟਾ ਜ਼ਿਮੀਂਦਾਰ ਨਹੀਂ ਲੈ ਸਕਦਾ। ਸੋ ਉਹਦੇ ਜਿਹੜੇ ਸੌਖੇ ਢੰਗ ਨੇ ਉਹਨਾਂ ਤੋਂ ਜਾਣੂ ਕਰਵਾਇਆ। ਅਤੇ ਸਾਡੇ ਤਈਪੁਰ ਤੋਂ ਵੀ ਸਾਡੇ ਕਿਸਾਨ ਆਏ ਸੀ, ਜਿਨ੍ਹਾਂ ਨੇ ਨੌ ਦਸ ਸਾਲ ਲਗਾਤਾਰ ਇਹ ਜਿਹੜੀ ਅੱਗ ਨਹੀਂ ਲਾਈ, ਅਤੇ ਉਹਨਾਂ ਨੇ ਵੀ ਆਪਣੇ ਮਤਲਬ ਬੜਾ ਸੋਹਣਾ ਦੱਸਿਆ ਵੀ ਇਹ ਜਿਵੇਂ ਆਪਾਂ ਛੋਟੇ ਲੈਵਲ 'ਤੇ ਵੀ ਆਪਾਂ ਇਹਦੀ ਰਹਿੰਦ ਖੂੰਹਦ ਨੂੰ ਸੰਭਾਲ ਸਕਦੇ ਹਾਂ। ਅਤੇ ਬਾਕੀ ਡਾਕਟਰ ਸਾਹਿਬ ਦਾ, ਪੂਰੀ ਟੀਮ ਦਾ, ਜਿਹੜੇ ਸਾਡੇ ਨਗਰ ਆਣ ਕੇ ਜਿਨ੍ਹਾਂ ਨੇ ਸੁਚੇਤ ਕੀਤਾ ਕਿਸਾਨਾਂ ਨੂੰ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਕਹਿੰਦਾ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਮੁਖ ਸਿੰਘ, ਪਿੰਡ ਤਈਪੁਰ ਜੀ। ਮੈਂ ਦੋ ਹਜ਼ਾਰ ਪੰਦਰਾਂ ਤੋਂ ਤਕਰੀਬਨ ਪਰਾਲੀ ਵਿੱਚ ਵਾਹ ਰਿਹਾ ਜੀ, ਤਾਂ ਮੈਨੂੰ ਇਹਦਾ ਬਹੁਤ ਵਧੀਆ ਰਿਸਪੋਂਸ ਮਿਲਿਆ। ਇੱਕ ਤਾਂ ਯੂਰੀਆ ਘੱਟ ਗਈ ਹੈ, ਬਿਮਾਰੀਆਂ ਘਟੀਆਂ ਨੇ, ਫਸਲ ਦੇ ਝਾੜ ਵਧੇ ਨੇ, ਉਪਜਾਊ ਸ਼ਕਤੀ ਵੱਧ ਰਹੀ ਹੈ। ਬਾਕੀ ਆਉਣ ਵਾਲੇ ਟਾਈਮ 'ਚ ਇਹਦਾ ਬਹੁਤ ਲਾਹੇਵੰਦ ਧੰਦਾ ਸਾਬਤ ਹੋਏਗਾ ਵੀ ਪਰਾਲੀ ਵਿੱਚ ਵਾਹੁਣ ਦਾ। ਬਾਕੀ ਸਬਜ਼ੀਆਂ ਦੀ ਕਾਸ਼ਤ ਵੱਧ ਤੋਂ ਵੱਧ ਕਰਨੀ ਚਾਹੀਦੀ ਆਪਾਂ ਨੂੰ। ਤਾਂ ਹੋਰ ਵੀ ਮੇਰੇ ਸੱਜਣ ਮਿੱਤਰਾਂ ਨੂੰ ਇਹੀ ਬੇਨਤੀ ਹੈ ਵੀ ਪਰਾਲੀ ਵਿੱਚ ਵਾਹੋ ਅਤੇ ਪ੍ਰਦੂਸ਼ਣ ਤੋਂ ਬਚਾਓ। ਇਹੀ ਮੈਂ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਤੁਸੀਂ ਦੇਖ ਰਹੇ ਸੀ ਕਿ ਅਸੀਂ ਇੱਥੇ ਜਿਹੜੇ ਉੱਚ ਅਧਿਕਾਰੀ ਸਨ, ਜਿਹੜੇ ਖੇਤੀਬਾੜੀ ਮਹਿਕਮੇ ਵੱਲੋਂ ਆਏ ਸੀ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕੀਤੀ ਔਰ ਇੱਥੇ ਦੇ ਜਿਹੜੇ ਕਿਸਾਨ ਨੇ, ਜਾਗਰੂਕ ਨੇ, ਜਿਹੜੇ ਅੱਗ ਨਹੀਂ ਲਾਉਂਦੇ ਨਾੜ ਨੂੰ, ਪਰਾਲੀ ਨੂੰ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕੀਤੀ ਅਤੇ ਬਹੁਤ ਵਧੀਆ ਇਹਨਾਂ ਦੇ ਵਿਚਾਰ ਹਨ। ਆਉਣ ਵਾਲੇ ਜਿਹੜੇ ਦਿਨ ਨੇ ਉਹਨਾਂ ਦੇ ਵਿੱਚ ਹੁਣ ਝੋਨਾ ਪੱਕਣ ਲਈ ਤਿਆਰ ਹੈ ਔਰ ਇਹਦੀ ਰਹਿੰਦ ਖੂੰਹਦ ਨੂੰ ਲੋਕੀ ਨਾ ਅੱਗ ਲਾਉਣ। ਔਰ ਬਾਕੀ ਤੁਸੀਂ ਆਪਣੇ ਜਿਹੜੇ ਸੁਝਾਅ ਨੇ ਉਹ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦਿਓ ਅਤੇ ਮੈਨੂੰ ਦਿਓ ਇਜਾਜ਼ਤ, ਕਿਸੇ ਹੋਰ ਖਬਰ ਦੇ ਨਾਲ ਫਿਰ ਮਿਲਦਾ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ, ਸਤਿ ਸ਼੍ਰੀ ਅਕਾਲ।